ਮੇਲਾ ਜਿਹੜਾ ਬਣਾਉਣ ਦੀ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਬਾਲ ਮੇਲਾ ਮਨਾਇਆ ਜਾ ਰਿਹਾ। ਤਾਂ ਬਾਲ ਮੇਲੇ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ।
ਮਲਵਈ ਗਿੱਧੇ ਦਾ ਰੰਗ ਆ ਜਿਹੜਾ ਮੇਲੇ 'ਚ ਦੇਖਣ ਨੂੰ ਮਿਲਿਆ।
ਸੋ ਪੇਰੈਂਟਸ ਜਿਹੜੇ ਆ ਉਹ ਆ ਰਹੇ ਆ ਹੁੰਮ ਹਮਾ ਕੇ, ਤੇ ਬਾਲ ਮੇਲੇ ਦੇ ਵਿੱਚ ਜਿਹੜੀਆਂ ਲੱਗੀਆਂ ਹੋਈਆਂ ਸਟਾਲਾਂ ਨੇ,
ਸੋ ਬੱਚਿਆਂ ਦਾ ਪੇਰੈਂਟਸ ਦਾ ਸਵਾਗਤ ਕਰਨ ਲਈ ਬੱਚਿਆਂ ਨੇ ਮਲਵਈ ਗਿੱਧੇ ਦੀਆਂ ਬੋਲੀਆਂ ਪਾ ਕੇ ਆਪਣਾ ਰੰਗ ਬੰਨ੍ਹਿਆ।
ਬਾਲ ਗੀਤ ਸੁਣਾਵੇਗਾ।
ਪੰਜਾਬੀ ਸੱਭਿਆਚਾਰ ਦਾ ਇਹ ਅਨਿੱਖੜਵਾਂ ਅੰਗ ਆ ਅਤੇ ਅਸੀਂ ਸਾਡੇ 'ਚ ਇਹਨਾਂ ਮੋਹ ਪਿਆਰ ਦੀਆਂ ਜਿਹੜੀਆਂ ਤੰਦਾਂ ਨੇ, ਇਹ ਇਹਨਾਂ
FLN stall, FLN
ਦੇ ਨਾਲ ਹੀ
ਪਾਰਸ਼ਲ,
ਜੁੜੀਆਂ ਹੋਈਆਂ ਨੇ। ਸੋ ਇਹ ਰੰਗ ਆ ਜਿਹੜਾ ਸਾਡੇ ਬਚਪਨ ਵਿੱਚ ਹੀ
ਬੌਧਿਕ ਵਿਕਾਸ ਦਾ ਸਟਾਲ ਆ।
ਬੱਚਿਆਂ ਦੇ ਨਾਲ ਜੁੜ ਜਾਂਦਾ। ਸੋ ਪੂਰਾ ਡਰੈਸਅਪ ਦੇ ਵਿੱਚ, ਮਲਵਈ ਗਿੱਧੇ ਦੀ ਡਰੈਸਅਪ ਦੇ ਵਿੱਚ ਬੱਚੇ ਬੈਠੇ ਆ। ਦੇਖੋ, ਪੱਗ ਬੰਨ੍ਹੀ ਆ, ਮਾਲਵੇ ਦੀ ਸ਼ਾਨ ਆ ਟੇਢੀ ਪੱਗ।
ਬੱਚਿਆਂ ਨੂੰ ਲੈ ਗਏ ਆ ਪੇਰੈਂਟਸ ਦੇ ਖੇਡਣ ਲਈ।
ਤੇ
ਆਹ ਜਿਹੜੇ ਬੱਚੇ ਆ ਬਾਲ ਮੇਲੇ ਦਾ ਆਨੰਦ ਲੈ ਰਹੇ ਆ ਤੇ ਸਟੇਜ ਚੱਲ ਰਹੀ ਆ।
ਬੋਲੀਆਂ ਪਾਉਂਦੇ ਆ।
ਤਾਂ ਬੱਲੇ ਬੱਚੇ ਜਿਹੜੇ ਆ ਸਵਾਗਤ ਲਈ ਖੜੇ ਆ, ਇਹਨਾਂ ਨੇ ਸਵਾਗਤ ਕਰਨਾ।
ਸੋ ਕੋਸ਼ਿਸ਼ ਆ ਨਿੱਕੀ ਜਿਹੀ ਇੱਕ।
ਮੇਰਾ ਬੱਚਾ ਮੇਰੀ ਪਹਿਚਾਨ।
ਧੁਰ ਅੰਦਰ ਤੱਕ ਬੱਚਿਆਂ ਦੇ
ਸੋ।
ਪੰਜਾਬੀ ਕਲਚਰ ਵਸ ਜਾਣਾ ਚਾਹੀਦਾ।
ਚਮਕੀਆ ਕਰਨਾ
ਬਹੁਤ ਅਮੀਰ ਕਲਚਰ ਆ, ਬਹੁਤ ਅਮੀਰ ਸੱਭਿਆਚਾਰ।
ਚੜਿਆ ਸੂਰਜ ਚਮਕੀਆ ਕਰਨਾ, ਰੌਣਕ ਚਾਰ ਚੁਫੇਰੇ। ਬਈ ਮੰਮੀ ਮੈਨੂੰ ਵਾਜਾਂ ਮਾਰੇ, ਬਈ ਮੰਮੀ ਮੈਨੂੰ ਵਾਜਾਂ ਮਾਰੇ, ਅੱਠ ਲਾਡਲੇ ਮੇਰੇ ਕਦੀ ਤੂੰ ਦੀ ਕਦੀ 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 ਕਦੀ।
ਸੁਣ ਕੇ
ਸਰਵੇ ਰਾਣੀਆਂ ਸੁਣ ਵੇ ਇੰਦਰਾ, ਰਸਤੇ ਨੂੰ ਬੁਲਾਈਏ। ਬਈ ਅੱਧੀ ਛੁੱਟੀ ਦਾ ਸਮਾਂ ਹੋ ਗਿਆ, ਛੁੱਟੀ ਦਾ ਸਮਾਂ ਹੋ ਗਿਆ, ਇਕੱਠਿਆਂ ਖਾਣਾ ਖਾਈ, ਖਾਣਾ ਖਾਂਦੇ ਗੱਲ ਨਾ ਕਰੀਏ, ਖਾਣਾ ਖਾਂਦੇ ਗੱਲ ਨਾ ਕਰੀਏ, ਝੂਠਾ ਨਾਮ ਬਚਾਈਏ, ਪਹਿਲਾਂ ਹੱਥ ਧੋਈਏ ਫੇਰ ਖਾਈਏ, ਪਹਿਲਾਂ ਹੱਥ ਧੋਈਏ ਫੇਰ ਖਾਈਏ, ਪਹਿਲਾਂ ਹੱਥ ਧੋਈਏ।
ਪੇਰੈਂਟਸ ਦਾ ਸਵਾਗਤ ਕੀਤਾ ਬੱਚਿਆਂ ਨੇ ਬੈਲੂਨਸ ਦੇ ਕੇ। ਬਹੁਤ ਸਾਰੇ ਪੇਰੈਂਟਸ ਜਿਹੜੇ ਆਪਣੇ ਬੱਚਿਆਂ ਨੂੰ ਨਾਲ ਆਏ।
ਬਾਲੀ ਕਹਿੰਦੀ ਸੁਣ ਵੇ ਲੱਭੀਏ, ਬਾਲੀ ਕਹਿੰਦੀ ਸੁਣ ਵੇ ਲੱਭੀਏ, ਸੱਚੀ ਆਖ ਸੁਣਾਈਏ।
ਬੱਲੇ ਬੱਲੇ ਬੱਲੇ।
ਥੋੜੀ ਉਹ ਬਹੁਤਾ ਪੀਏ, ਘਰ ਦੀ ਰੋਟੀ ਖਾਈਏ।
ਬੱਲੇ ਬੱਲੇ ਬੱਲੇ।
ਦਾਦੀ ਮਾਂ ਨੇ ਖੀਰ ਬਣਾਈ, ਦਾਦੀ ਮਾਂ ਨੇ ਖੀਰ ਬਣਾਈ, ਭਾਂਡੇ ਭਰ ਭਰ ਖਾਈਏ।
ਬੱਚਿਆਂ ਨੇ ਉਹੀ ਫੋਕ ਇਤਿਹਾਸ, ਲੋਕ ਨਾਚ, ਲੋਕ ਰੰਗ ਦਾ ਸਵਾਗਤ ਕੀਤਾ ਅਤੇ ਅੱਜ ਦੇ ਇਸ ਮੇਲੇ ਵਿੱਚ ਬੱਚਿਆਂ ਨੇ ਕਵੀਸ਼ਰੀ ਦੇ ਜਾਹੋ ਜਹਾਲ ਵੀ ਦਿਖਾਏ, ਉਹ ਵੀ ਬੋਲੀਆਂ, ਕਵਿਤਾਵਾਂ ਬੋਲੀਆਂ, ਭੰਗੜਾ ਪਿਆ
ਸੁਣ ਵੇ ਦੀਪਿਆ ਚੌਥੀ ਪੜ੍ਹਦਿਆਂ, ਇਹ ਗੱਲ ਤੇਰੀ ਮਾੜੀ, ਤੂੰ ਘਰੇ ਜਾ ਕੇ ਰਤਾ ਨਹੀਂ ਵੜਦਾ, ਤੇਰੀ ਚੱਲੇ ਸਾਰੀ ਦਿਹਾੜੀ
ਅਤੇ ਪੇਰੈਂਟਸ ਦਾ ਸਵਾਗਤ ਆ ਜਿਹੜਾ ਬੱਚਿਆਂ ਨੇ ਬਹੁਤ ਕੀਤਾ। ਇਹ ਛੋਟੀਆਂ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਬੱਚੇ ਸਿੱਖਦੇ ਆ। ਦਾਦਾ ਪੋਤਾ ਮੇਲੇ ਵਿੱਚ ਆ ਰਹੇ ਆ
ਤੇ ਗੇਮਾਂ ਖੇਡਣ ਦੀ ਆਦਤ ਨਹੀਂ ਤੇਰੀ ਹਟਦੀ,
ਤੇ ਇਹਨਾਂ ਦਾ ਸਵਾਗਤ ਵੀ ਬੱਚਿਆਂ ਨੇ ਕੀਤਾ।
ਤੇ ਪਛਤਾਵੇਗਾ ਪਤਾ ਨਹੀਂ ਕਾਹਦੀ ਕੜਦੀ ਤੇ ਪਛਤਾਵੇਗਾ।
ਉਹੀ ਰੰਗ।
ਫੜ ਕੇ ਲੈ ਕੇ ਆ ਰਿਹਾ, ਹੁੰਦਾ ਹੀ ਆ ਪੋਤਿਆਂ ਦਾ ਚਾਅ। ਤਾਂ ਬੱਚੇ ਦਾ ਸਵਾਗਤ ਕਰਦੇ ਆ। ਸੋ ਮੇਲੇ 'ਚ, ਮੇਲੇ ਦੇ ਰੰਗ ਵਿੱਚ ਰੰਗੇ ਗਏ। ਮੇਰੇ ਬੱਚੇ ਮੇਰੀ ਪਹਿਚਾਨ। ਸੋ ਕਾਫੀ ਪੇਰੈਂਟਸ ਆਏ, ਬੱਚਿਆਂ ਨੇ ਬਹੁਤ ਵਧੀਆ ਉਹਨਾਂ ਦਾ ਸਵਾਗਤ ਕੀਤਾ। ਉਹ ਬੱਚਿਆਂ ਦਾ ਸਵਾਗਤ ਕਰਦੇ ਹੋਏ ਆ ਪੰਜੇ ਲਾ ਕੇ ਬੱਚਿਆਂ ਨੇ ਕਲਾਕ੍ਰਿਤੀਆਂ ਬਣਾਈਆਂ ਆਪਦੇ ਹੱਥਾਂ ਦੇ ਨਾਲ। ਸੋ ਸਟਾਲਾਂ ਲੱਗੀਆਂ ਬਹੁਤ ਸੋਹਣੀਆਂ, ਵੱਖ-ਵੱਖ ਸਟਾਲਾਂ ਲਾਈਆਂ ਗਈਆਂ। ਆਹ ਸਟੇਜ ਦਾ ਰੰਗ, ਛੋਟੇ ਬੱਚਿਆਂ ਨੇ ਬਾਲ ਗੀਤ ਪੇਸ਼ ਕੀਤੇ। ਬੱਚਿਆਂ ਨੇ ਆਪਦੇ ਕਲਾ ਦੇ ਜੌਹਰ ਦਿਖਾਏ। ਸੋ ਮੇਲਾ ਸ਼ਬਦ ਹੀ ਬਹੁਤ ਵਧੀਆ ਗਾ, ਇੱਕ ਮੇਲ ਮਿਲਾਪ ਦਾ ਨਾਮ ਹੈ। ਤੋ ਇਹ ਬਾਲ ਮੇਲਾ ਜਿਹੜਾ ਸਰਕਾਰੀ ਪ੍ਰਾਇਮਰੀ ਸਕੂਲ ਲੁਬਾਨਾ ਵਿੱਚ ਮਨਾਇਆ ਗਿਆ, ਇਹਦੇ ਵਿੱਚ ਬਹੁਤ ਸਾਰੇ ਰੰਗ ਆ ਜਿਹੜੇ ਵੇਖਣ ਨੂੰ ਮਿਲੇ। ਸੋ ਬੱਚਿਆਂ ਨੇ ਬਹੁਤ ਇੰਜੋਏ ਕੀਤਾ, ਉਹਨਾਂ ਨੇ ਬਹੁਤ ਆਨੰਦ ਮਾਣਿਆ ਇਸ ਬਾਲ ਮੇਲੇ ਦਾ। ਕਾਫੀ ਬਾਣੀਆਂ ਜਿਹੜੀਆਂ ਇਹਦੇ ਵਿੱਚ ਵੇਖਣ ਨੂੰ ਮਿਲੀਆਂ।
ਹਾਂਜੀ, ਨਹੀਂ ਮਿਲਣੀ, ਇੱਕ ਇੱਕ ਨੇ ਪਈ ਹੱਥ 'ਚ। ਹਾਂਜੀ। ਔਰ ਬੱਚੇ ਦੇ ਮਾਈਂਡ ਤੇ ਕੋਈ ਪ੍ਰੋਬਲਮ ਨਹੀਂ, ਦਿਮਾਗੀ ਤੌਰ ਤੇ ਕੋਈ ਪ੍ਰੋਬਲਮ ਨਹੀਂ।
ਚਿੱਤ ਨੀ ਕਰਦਾ, ਨੀਂਦ ਨੇ ਪਾਏ ਘੇਰੇ। ਤੜਕੇ ਉੱਠਣ ਨੂੰ ਚਿੱਤ ਨੀ ਕਰਦਾ, ਨੀਂਦ ਨੇ ਪਾਏ ਘੇਰੇ। ਚੜ੍ਹਿਆ ਸੂਰਜ ਚਮਕੀਆਂ ਕਿਰਨਾਂ, ਚੜ੍ਹਿਆ ਸੂਰਜ ਚਮਕੀਆਂ ਕਿਰਨਾਂ, ਰੌਣਕ ਚਾਰ ਚੁਫੇਰੇ। ਵੀ ਮੰਮੀ ਮੈਨੂੰ ਵਾਜਾਂ ਮਾਰੇ, ਮੰਮੀ ਮੈਨੂੰ ਮਾਰੇ ਵਾਜਾਂ, ਉੱਠ ਲਾਡਲੇ ਮੇਰੇ, ਘੰਟੀ ਸਕੂਲ ਦੀ ਵੱਜੀ, ਅਸੀਂ ਉਡੀਕਣ ਤੇਰੇ, ਘੰਟੀ ਸਕੂਲ ਦੀ ਵੱਜੀ। ਸੁਣ ਵੇ ਰਾਣਿਆ।
ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਕਵਿਤਾ ਦਾ ਵਿਸ਼ਾ ਹੈ।
Woman. She was always ready to help the poor, sick and needy people. She went to all the countries to help the needy people. She was very kind and in trouble while work for needy people. She near lost of her disease for her. She was an angel. She took care of the patient suffering from serious like disease. She also ran to hostel and school for the orphans. Such people never die. She will live in our hearts forever. Thank you.
Clapping ਕਰ ਦਿਓ।
Good morning to all of you. Today's my topic, the pencil story. I am a little pencil and my name is H. Everyone use me to write on a paper. My life is very busy. I part of every family. All family members use me. They sharpen me when my point is blunt and erase my writing whenever there is a mistake. Children use me for drawing and writing letters. Mother use me for making shopping list. Father use me for keeping score of games. I am very busy whole day long.
Thank you. Good morning to all of you. Today is my topic, the pencil story. I am a little pencil and my name is H.
Be very much. Everyone uses me to write on paper. My life is very busy. I am part of very family. Our family members ask me they sharpener be when my point is blunt and erase my writing. Whenever there is a mistake, children ask me for drawing and writing letters. Mother uses me for making shopping lists. Father uses me for keeping scores of games. I am busy the whole day long. Thank you. Good morning to all of you. My topic story. Mother Teresa was a great woman. She was very noble and kind woman. She was always ready to help the poor, sick and needy people.